ਸਮੱਸਿਆ ਸਰ ਪਾਣੀ ਦੀ ਆਇਆ ਕਰਦੀ ਹੈ।
ਕਿੰਨੇ ਚਿਰ ਤੋਂ ਸਮੱਸਿਆ?
3 ਮਹੀਨੇ ਤੋਂ ਹੋ ਗਏ ਆ, ਪਾਣੀ ਦੀ ਬਹੁਤ ਜ਼ਿਆਦਾ ਸਮੱਸਿਆ ਹੈਗੀ ਹੈ।
3 ਮਹੀਨੇ ਤੋਂ ਅਸੀਂ ਤਰਸਣ ਡਏ ਪਾਣੀ ਤੋਂ, ਬਾਹਾਂ ਰਹਿ ਗਈਆਂ ਸਾਡੀਆਂ ਪਾਣੀ ਢੋ ਢੋ ਕੇ।
ਮੰਗ ਸਾਡੀ ਇਹੀ ਹੈ ਕਿ ਸਾਡੇ ਛੋਟੇ ਛੋਟੇ ਬੱਚੇ ਹੈਗੇ, ਸਾਨੂੰ ਪਾਣੀ ਦੀ ਇੰਨੀ ਮੁਸ਼ਕਲ ਹੋਈ ਗਈ, ਬੱਚਿਆਂ ਨੂੰ ਨਾਲ ਲੈ ਕੇ ਪਾਣੀ ਲੈਣ ਜਾਣਾ ਪੈਂਦਾ ਹੈ।
ਜੇ ਹੁਣ ਵੀ ਮੰਗ ਨਹੀਂ ਮੰਨਣਗੇ ਤੇ ਫਿਰ ਅਗਲੀ ਕਾਰਵਾਈ ਸਾਡੀ ਉਹ ਅਸੀਂ ਧਰਨਾ ਲਾਣਾ ਚਾਹੁੰਦੇ ਰੋਡ ਦੇ ਵਿੱਚ।
ਸਮੱਸਿਆ ਸਰ ਪਾਣੀ ਦੀ ਆਇਆ ਕਰਦੀ ਹੈ।
ਕਿੰਨੇ ਚਿਰ ਤੋਂ ਸਮੱਸਿਆ?
3 ਮਹੀਨੇ ਤੋਂ ਹੋ ਗਏ ਆ, ਪਾਣੀ ਦੀ ਬਹੁਤ ਜ਼ਿਆਦਾ ਸਮੱਸਿਆ ਹੈਗੀ ਹੈ।
ਐਮਸੀ ਕੀ ਕਹਿੰਦੇ ਆ?
ਐਮਸੀ ਜੀ ਨੇ ਪਤਾ ਨਹੀਂ ਕੁਝ ਵੀ ਨਹੀਂ ਕਿਹਾ।
ਹੁਣ ਕੀ ਮੁੱਖ ਮੰਗ ਕੀ ਹੈ ਤੁਹਾਡੀ?
ਮੰਗ ਸਾਡੀ ਇਹੀ ਹੈ ਕਿ ਸਾਡੇ ਛੋਟੇ ਛੋਟੇ ਬੱਚੇ ਹੈਗੇ, ਸਾਨੂੰ ਪਾਣੀ ਦੀ ਇੰਨੀ ਮੁਸ਼ਕਲ ਹੋਈ ਗਈ, ਬੱਚਿਆਂ ਨੂੰ ਨਾਲ ਲੈ ਕੇ ਪਾਣੀ ਲੈਣ ਜਾਣਾ ਪੈਂਦਾ ਹੈ। ਛੋਟੇ ਛੋਟੇ 2-2.5 ਸਾਲ ਦੇ ਬੱਚੇ, ਕਿੱਥੇ ਛੱਡ ਕੇ ਜਾਣਾ ਉਹਨਾਂ ਨੂੰ?
ਕਿੰਨੀ ਦੇਰ ਦੀ ਸਮੱਸਿਆ?
3 ਮਹੀਨੇ ਹੋ ਗਏ ਸਰ। ਹਾਂ, ਨਹੀਂ ਸਰ, ਨਹੀਂ ਆਏ ਉਹ।
ਕਾਰਪੋਰੇਸ਼ਨ ਕਿਹਾ ਸੀ, ਕਾਰਪੋਰੇਸ਼ਨ ਵਾਲੇ ਕੀ ਕਹਿੰਦੇ?
ਹਾਂਜੀ ਸਰ, ਕਿਸੇ ਨੇ ਕੋਈ ਹੱਲ ਨਹੀਂ ਕੀਤਾ ਹੈਗਾ ਪਾਣੀ ਦਾ। ਅਸੀਂ ਤੇ ਬੋਰਵੈਲ ਦਾ ਪਾਣੀ ਭਰੇ ਕਰਨੇ ਆ, ਪੀਣ ਲਈ ਵੀ, ਨਹਾਉਣ ਧੋਣ ਲਈ, ਕੱਪੜੇ ਲਈ ਵੀ, ਕਿਉਂਕਿ ਪਾਣੀ ਬਿਲਕੁਲ ਟੈਂਕੀਆਂ ਖਾਲੀ ਹੈ। ਤੁਸੀਂ ਸਾਡੇ ਘਰ ਜਾ ਕੇ ਚੈੱਕ ਕਰ ਸਕਦੇ ਹੋ, ਸਾਡੀ ਟੈਂਕੀਆਂ 'ਚ ਪਾਣੀ ਤੱਕ ਨਹੀਂ ਹੈ। ਬਜ਼ੁਰਗ ਨੇ, ਉਹਨਾਂ ਕਿੱਥੇ ਭੇਜਣਾ ਸੀ? ਉਹਨਾਂ ਨੂੰ ਤਾਂ ਪਾਣੀ ਚਾਹੀਦਾ ਘਰ ਤੇ। ਹੁਣ ਅਸੀਂ ਬੱਚਿਆਂ ਨੂੰ ਛੋਟੇ ਛੋਟੇ ਲੈ ਕੇ ਗੋਦੀ ਚੱਕ ਚੱਕ ਕੇ ਪਾਣੀ ਢੋਏ ਕਰਦੇ ਆ।
ਸਭ ਤੋਂ ਤਗੜੀ ਮੰਗ ਸਾਡੀ ਪਾਣੀ ਦੀ ਹੈ, ਹੋਰ ਕੋਈ ਮੰਗ ਨਹੀਂ ਸਾਡੀ ਹੈਗੀ, ਠੀਕ ਹੈ। 3 ਮਹੀਨੇ ਤੋਂ ਅਸੀਂ ਤਰਸਣ ਡਏ ਪਾਣੀ ਤੋਂ, ਬਾਹਾਂ ਰਹਿ ਗਈਆਂ ਸਾਡੀਆਂ ਪਾਣੀ ਢੋ ਢੋ ਕੇ। ਇਹ ਐਮਸੀ ਕੋਲ ਅਸੀਂ ਚਾਰ ਪੰਜ ਵਾਰੀ ਆਇਆ, ਸਾਡਾ ਮਹੱਲਾ 200-200 ਜਨਾਨੀ, 300-300 ਜਨਾਨੀ ਇਕੱਠੀ ਹੋ ਕੇ ਆਂਦੀ ਹੈ। ਅੱਜ ਪੈਪਾਂ ਪਵਾ ਦਿੰਦੇ ਆ, ਕੱਲ ਇਹ ਕਰਵਾ ਦਿਆਂਗੇ, ਕੰਮ ਤੁਹਾਡਾ ਹੋਣ ਡਿਆ, ਪਾਣੀ ਤੁਹਾਡਾ ਆ ਜਾਏਗਾ। 3 ਮਹੀਨੇ ਹਾਲੇ ਤੱਕ ਤਾਂ ਸਾਡੀ ਕੋਈ ਸਮੱਸਿਆ ਹੱਲ ਨਹੀਂ ਹੋਈ ਤੇ ਨਾ ਸਾਨੂੰ ਪਾਣੀ ਮਿਲਿਆ। ਜੇ ਲਾਗੇ ਸਾਡੇ ਟਿਊਬਵੈੱਲ ਵੀ ਹੁੰਦੇ ਤੇ ਅਸੀਂ ਕਿੱਥੇ ਜਾਣਾ ਸੀ, ਦੱਸੋ?
ਕੀ ਕਹਿੰਦੇ ਕਾਰਪੋਰੇਸ਼ਨ ਵਾਲੇ, ਕੀ ਕਹਿੰਦੇ?
ਕਾਰਪੋਰੇਸ਼ਨ ਵਾਲੇ ਕਹਿੰਦੇ ਵੀ ਪੈਪਾਂ ਪੈਣ ਡਈਆਂ। ਅੱਜ ਜਨਾਨੀਆਂ ਉੱਥੇ ਜਾ ਕੇ ਚੈੱਕ ਕੀਤਾ, ਉੱਥੇ ਕੋਈ ਪੈਪ ਪੂਪ ਨਹੀਂ ਹੈਗੀ।
ਐਮਸੀ ਕੀ ਕਹਿੰਦਾ?
ਐਮਸੀ ਕਹਿੰਦਾ ਪਾਣੀ ਆ ਜਾਏਗਾ, 2 ਮਹੀਨੇ ਦਾ ਵੇਟ ਕਰੋ। ਤੇ 2 ਮਹੀਨੇ ਤੱਕ ਜਿਹੜਾ ਬੰਦੇ ਕਿੱਥੇ ਜਾਣਗੇ ਲੋਕੀ? ਮਰ ਜਾਣਗੇ 2 ਮਹੀਨੇ ਬਾਅਦ। ਇੱਕ ਦਿਨ ਵੀ ਕੱਢਣਾ ਬੜਾ ਮੁਸ਼ਕਲ ਹੋ ਜਾਂਦਾ ਪਾਣੀ ਤੋਂ ਬਿਨਾਂ। 3 ਮਹੀਨੇ, 2 ਮਹੀਨੇ ਤੇ ਕਿੱਥੇ ਰਹਿ ਗਏ, ਕਿੱਡੀ ਦੂਰ ਹੈ। 3 ਮਹੀਨੇ ਹੋ ਗਏ ਅਸੀਂ ਪਾਣੀ ਤੋਂ ਤੜਫਦੇ। ਸਾਡੀ ਮੰਗ ਇਹੀ ਹੈ, ਅਸੀਂ ਇਹੀ ਕਹਿੰਦੇ ਵੀ ਸਾਨੂੰ, ਤੁਸੀਂ ਕਹਿੰਦੇ ਪਾਣੀ ਸਭ ਕੁਝ ਹੋ ਸਕਦਾ ਬੋਰ ਦੇ ਵਿੱਚ, ਕਿਉਂ ਨਹੀਂ ਹੋ ਸਕਦਾ? ਜੇ ਹੁਣ ਵੀ ਮੰਗ ਨਹੀਂ ਮੰਨਣਗੇ ਤੇ ਫਿਰ ਅਗਲੀ ਕਾਰਵਾਈ ਸਾਡੀ ਉਹ ਅਸੀਂ ਧਰਨਾ ਲਾਣਾ ਚਾਹੁੰਦੇ ਰੋਡ ਦੇ ਵਿੱਚ, ਠੀਕ ਹੈ। ਰੋਡ ਜਿਹੜਾ ਬੋਕ ਅਸੀਂ ਬੰਦ ਕਰ ਦੇਣਾ, ਫਿਰ ਜਿਹੜੀ ਅੱਗੇ ਕਾਰਵਾਈ ਹੋਗੀ ਉਹ ਅਸੀਂ ਲੇਡੀਜ਼ ਨੇ ਕਰਨੀ ਜਿੰਨੀ ਕਰਨੀ ਹੈ। ਇਹਨਾਂ ਨੂੰ ਸ਼ਰਮ ਕਿਉਂ ਨਹੀਂ ਆਉਂਦੀ? 3-4 ਮਹੀਨੇ ਹੋ ਗਏ ਸਾਨੂੰ ਤਰਸਦਿਆਂ, ਬਿਮਾਰ ਹੋ ਗਈਆਂ ਜਨਾਨੀਆਂ। ਜੇ ਕੋਈ ਪਰੋਣਾ ਆਂਦਾ ਤੇ ਪਰੋਣੇ ਅੱਗੇ ਜਨਾਨੀਆਂ ਹੱਥ ਜੋੜਦੀਆਂ, ਸਾਡੇ ਘਰ ਨਾ ਆਇਓ ਤੇ ਪਾਣੀ ਦੀ ਸਮੱਸਿਆ ਬੜੀ ਹੈ। ਪੁਰਾਣੇ ਪਰੋਣੇ ਵੀ ਸਾਡੇ ਹੱਸ ਹੱਸ ਕੇ ਜਾਂਦੇ ਆ ਘਰ ਆਪਣੇ। ਹੈਂ, ਬਹੁਤ ਵਾਰ, ਬਹੁਤ ਵਾਰ ਅਸੀਂ ਕਾਹਦੇ ਵਾਸਤੇ ਖੜਾ ਕਰਨੇ ਪਿੰਡ ਵਾਸਤੇ? ਤੇ ਸਾਨੂੰ ਕੋਈ ਗੱਲ ਦੀ ਸਮੱਸਿਆ ਨਹੀਂ ਆਣੀ ਚਾਹੀਦੀ। ਇਹਨਾਂ ਦੇ ਹੁੰਦੇ ਸਾਡਾ ਇੰਨਾ ਬੁਰਾ ਹਾਲ ਹੋਣ ਡਿਆ ਤੇ ਅਸੀਂ ਦੱਸੋ ਕੀ ਕਰੀਏ? ਤੇ ਇਹੀ ਕਾਰਪੋਰੇਸ਼ਨ ਨੂੰ ਇਹੀ ਗੱਲ ਕਹਿਣੀ ਹੈ। ਔਰ ਅਸੀਂ ਕੀ ਮੰਗਦੇ ਨੇ? ਕੋਈ ਰਾਸ਼ਨ ਨਹੀਂ ਮੰਗਦੇ ਨੇ, ਕੋਈ ਪੈਸਾ ਨਹੀਂ ਮੰਗਦੇ ਨੇ। ਆ ਜਾ ਕੇ ਸਾਡੀ ਪਾਣੀ ਦੀ ਸਮੱਸਿਆ।
ਪਾਣੀ ਦੀ ਸਮੱਸਿਆ ਜੀ 2-3 ਮਹੀਨੇ ਤੋਂ। ਪਾਣੀ ਯਾਰ, ਹਾਂਜੀ, 3 ਮਹੀਨੇ ਤੋਂ ਪਾਣੀ ਦੀ ਸਮੱਸਿਆ।
ਕੀ ਮੰਗ ਕੀ ਹੈ?
ਮੰਗ ਇਹ ਪਾਣੀ ਮਿਲਣਾ ਚਾਹੀਦਾ ਸਾਨੂੰ। ਐਮਸੀ ਨੂੰ ਤਿੰਨ ਚਾਰ ਵਾਰੀ ਮਿਲੇ ਆ, ਕੋਈ ਹੱਲ ਨਹੀਂ ਹੋ ਰਿਹਾ। ਨਾ ਆ ਕਾਰਪੋਰੇਸ਼ਨ ਵੀ ਗਏ ਆ, ਕਮਿਸ਼ਨਰ ਨੂੰ ਮਿਲੇ ਆ, ਕੋਈ ਹੱਲ ਨਹੀਂ। ਭੇਜਦੇ ਆ ਬੰਦੇ, ਕਰਨੇ ਆ, ਕਰਨੇ ਆ ਬਸ।
ਹੁਣ ਵੀ ਨਹੀਂ ਮੰਨੀ?
ਹਾਂ, ਹੁਣ ਵੀ ਬੜਾ ਰੋਡ ਜਾਮ ਕਰਾਂਗੇ। ਬਸ, ਉਹਦੇ ਤੋਂ ਬਾਅਦ ਵੀ ਪਾਣੀ ਬੜਾ ਮਹਿੰਗੀ ਜ਼ਰੂਰੀ ਹੈ ਨਾ ਸਾਡੇ।
ਉਹ ਮੇਰੇ ਧਿਆਨ ਵਿੱਚ ਹੁਣੇ ਹੀ ਇਹ ਪ੍ਰੋਬਲਮ ਆਈ ਆ। ਮੈਂ ਹੁਣੇ ਏਰੀਆ ਦੇ ਐਸਡੀਓ ਸਾਹਿਬ ਤੇ ਜੇਈ ਸਾਹਿਬ ਨਾਲ ਤਾਲਮੇਲ ਕਰਕੇ ਜਲਦੀ ਤੋਂ ਜਲਦੀ ਇਸ ਸਮੱਸਿਆ ਦਾ ਨਿਪਟਾਰਾ ਕਰਵਾ ਰਿਹਾ।